ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅੱਜ ਤੋਂ ਕਾਰਬਨ ਟੈਕਸ ਦੀ ਕੀਮਤ 'ਚ ਹੋਇਆ ਵਾਧਾ, ਅੱਸੀ ਡਾਲਰ ਪ੍ਰਤੀ ਟਨ ਹੋ ਗਈ ਕੀਮਤ। ਪ੍ਰੀਮੀਅਰ ਵੈਬ ਕੀਨਿਓ ਨੇ ਸਵੀਕਾਰੀ ਪ੍ਰਧਾਨ ਮੰਤਰੀ ਦੀ ਚੁਣੌਤੀ, ਕਾਰਬਨ ਟੈਕਸ ਕੀਮਤ ਦੇ ਵਾਧੇ ਦਾ ਦੇਣਗੇ ਵਿਕਲਪ। ਪੰਜਾਬੀ ਕਲਮਾਂ ਦਾ ਕਾਫਲਾ ਟੋਰਾਂਟੋ ਦੀ ਹੋਈ ਮੀਟਿੰਗ, ਗਜ਼ਲ ਸੰਗ੍ਰਹਿ ਸੰਵੇਦਨਾ ਕੀਤਾ ਰਿਲੀਜ਼। ਅੱਠ ਅਪ੍ਰੈਲ ਨੂੰ ਲੱਗੇਗਾ ਸੂਰਜ ਗ੍ਰਹਿਣ, ਕਈ ਸਕੂਲਾਂ 'ਚ ਛੁੱਟੀ ਦਾ ਕੀਤਾ ਗਿਆ ਐਲਾਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਅੱਜ ਤੋਂ ਡਰਾਈਵਰਾਂ ਨੂੰ ਪੰਪ ਤੇ ਪ੍ਰਤੀ ਲੀਟਰ ਤਿੰਨ ਪੁਆਇੰਟ ਤਿੰਨ ਸੈਂਟ ਵਾਧੂ ਖਰਚਣੇ ਪੈਣਗੇ। ਦੱਸ ਦਈਏ ਕਿ ਫੈਡਰਲ ਕਾਰਬਨ ਟੈਕਸ ਵਿੱਚ ਵਾਧਾ ਕੀਤਾ ਗਿਆ ਹੈ, ਜਿਸ ਨਾਲ ਕਾਰਬਨ ਨਿਕਾਸ ਦੀ ਰਾਸ਼ਟਰੀ ਕੀਮਤ ਅੱਸੀ ਡਾਲਰ ਪ੍ਰਤੀ ਟਨ ਹੋ ਗਈ ਹੈ। ਫੈਡਰਲ ਕਾਰਬਨ ਟੈਕਸ ਅਤੇ ਇਸ ਨਾਲ ਜੁੜੀਆਂ ਛੋਟਾਂ ਵੀ ਅੱਜ ਤੋਂ ਵੱਧ ਗਈਆਂ ਨੇ। ਪਹਿਲਾਂ ਕਾਰਬਨ ਨਿਕਾਸ ਦੀ ਕੀਮਤ ਪੈਂਹਠ ਡਾਲਰ ਪ੍ਰਤੀ ਟਨ ਸੀ। ਰਾਸ਼ਟਰੀ ਕਾਰਬਨ ਕੀਮਤ ਪੂਰੇ ਦੇਸ਼ ਦੇ ਵਿੱਚ ਅੱਜ ਤੋਂ ਲਾਗੂ ਹੁੰਦੀ ਏ, ਪਰ ਹਰ ਕੋਈ ਸੰਘੀ ਕਾਰਬਨ ਟੈਕਸ ਦਾ ਭੁਗਤਾਨ ਨਹੀਂ ਕਰਦਾ, ਜਿਸ ਕਾਰਨ ਹਰ ਕਿਸੇ ਨੂੰ ਪੈਸੇ ਵਾਪਸ ਨਹੀਂ ਦਿੱਤੇ ਜਾਂਦੇ। ਕਿਊਬਿਕ, ਥ੍ਰੀ ਪ੍ਰੋਵਿੰਸਸ ਅਤੇ ਬ੍ਰਿਟਿਸ਼ ਕੋਲੰਬੀਆ ਵਿੱਚ ਕਾਰਬਨ ਦੀ ਕੀਮਤ ਵੱਖ-ਵੱਖ ਤਰੀਕੇ ਨਾਲ ਕੰਮ ਕਰਦੀ ਏ। ਇੱਥੇ ਵਸਨੀਕਾਂ ਨੂੰ ਸੰਘੀ ਛੋਟਾਂ ਨਹੀਂ ਮਿਲਦੀਆਂ, ਪਰ ਬਾਕੀ ਸੂਬੇ ਫੈਡਰਲ ਸਰਕਾਰ ਦੇ ਕਾਰਬਨ ਟੈਕਸ ਜਾਂ ਈਂਧਨ ਲੈਵੀ ਦੇ ਅਧੀਨ ਨੇ, ਜਿਸ ਕਾਰਨ ਉੱਥੋਂ ਦੇ ਪਰਿਵਾਰਾਂ ਜਾਂ ਨਿਵਾਸੀਆਂ ਨੂੰ ਆਟਵਾ ਦੇ ਵੱਲੋਂ ਦਿੱਤੀ ਗਈ ਇਹ ਛੋਟ ਪ੍ਰਾਪਤ ਹੁੰਦੀ ਏ। ਦੋ ਹਜ਼ਾਰ ਉੱਨੀ ਵਿੱਚ ਆਟਵਾ ਦੇ ਈਂਧਨ ਲੈਵੀ ਦੀ ਸ਼ੁਰੂਆਤ ਤੋਂ ਬਾਅਦ ਕਾਰਬਨ ਟੈਕਸ ਨੇ ਇੱਕ ਲੀਟਰ ਗੈਸੋਲੀਨ ਦੀ ਕੀਮਤ ਵਿੱਚ ਸਤਾਰਾਂ ਪੁਆਇੰਟ ਛੇ ਸੈਂਟ ਜੋੜੇ ਨੇ। ਫਾਈਨੈਂਸ ਕੈਨੇਡਾ ਦਾ ਕਹਿਣਾ ਹੈ ਕਿ ਕਾਰਬਨ ਦੀ ਕੀਮਤ ਦੇ ਨਾਲ ਕੈਨੇਡੀਅਨ ਕਾਰਬਨ ਛੋਟ ਵੀ ਵਧੀ ਏ। ਛੋਟ ਪ੍ਰਾਪਤ ਕਰਨ ਲਈ ਨਾਗਰਿਕਾਂ ਨੂੰ ਸਿਰਫ ਇਨਕਮ ਟੈਕਸ ਰਿਟਰਨ ਭਰਨ ਦੀ ਲੋੜ ਏ। ਛੋਟ ਨਾਗਰਿਕਾਂ ਦੇ ਬੈਂਕ ਖਾਤੇ ਵਿੱਚ ਸਿੱਧੀ ਜਮ੍ਹਾਂ ਰਕਮ ਜਾਂ ਡਾਕ ਰਾਹੀਂ ਚੈੱਕ ਰਾਹੀਂ ਮਿਲਦੀ ਏ। ਭੁਗਤਾਨ ਹਰ ਤਿੰਨ ਮਹੀਨੇ ਬਾਅਦ ਕੀਤਾ ਜਾਂਦਾ ਹੈ। ਇਕੱਲਾ ਬਾਲਗ ਵਿਅਕਤੀ ਤਿਮਾਹੀ ਪ੍ਰਾਪਤ ਕਰਨ ਦੀ ਉਮੀਦ ਕਰ ਸਕਦਾ ਹੈ, ਜਿਸ ਦੇ ਵਿੱਚ ਅਲਬਰਟਾ ਦੇ ਵਿੱਚ ਦੋ ਸੌ ਪੱਚੀ ਡਾਲਰ, ਮੈਨੀਟੋਬਾ ਵਿੱਚ ਡੇਢ ਸੌ ਡਾਲਰ, Ontario ਵਿੱਚ ਇੱਕ ਸੌ ਚਾਲੀ ਡਾਲਰ, ਸਸਕੇਚੁਆਨ ਵਿੱਚ ਇੱਕ ਸੌ ਅਠਾਸੀ ਡਾਲਰ, ਨਿਊ ਬ੍ਰੰਜ਼ਵਿਕ ਵਿੱਚ ਪਚਾਨਵੇਂ ਡਾਲਰ, ਨੋਵਾ ਸਕੋਸ਼ੀਆ ਵਿੱਚ ਇੱਕ ਸੌ ਤਿੰਨ ਡਾਲਰ, ਪ੍ਰਿੰਸ ਐਡਵਰਡ ਆਈਲੈਂਡ ਵਿੱਚ ਇੱਕ ਸੌ ਦਸ ਡਾਲਰ ਅਤੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਵਿੱਚ ਇੱਕ ਸੌ ਉਣੰਜਾ ਡਾਲਰ ਦੀ ਕੀਮਤ ਸ਼ਾਮਿਲ ਕੀਤੀ ਗਈ ਹੈ। ਚਾਰ ਮੈਂਬਰਾਂ ਵਾਲੇ ਪਰਿਵਾਰ ਲਈ ਤਿਮਾਹੀ ਅਲਬਰਟਾ ਦੇ ਵਿੱਚ ਸਾਢੇ ਚਾਰ ਸੌ ਡਾਲਰ, ਮੈਨੀਟੋਬਾ ਵਿੱਚ ਤਿੰਨ ਸੌ ਡਾਲਰ, Ontario ਵਿੱਚ ਦੋ ਸੌ ਅੱਸੀ ਡਾਲਰ, ਸਸਕੇਚੁਆਨ ਵਿੱਚ ਤਿੰਨ ਸੌ ਛਿਹੱਤਰ ਡਾਲਰ, ਨਿਊ ਬ੍ਰੰਜ਼ਵਿਕ ਵਿੱਚ ਇੱਕ ਸੌ ਨੱਬੇ ਡਾਲਰ, ਨੋਵਾ ਸਕੋਸ਼ੀਆ ਵਿੱਚ ਦੋ ਸੌ ਛੇ ਡਾਲਰ, ਪ੍ਰਿੰਸ ਐਡਵਰਡ ਆਈਲੈਂਡ ਵਿੱਚ ਦੋ ਸੌ ਵੀਹ ਡਾਲਰ, ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ ਦੋ ਸੌ ਅਠਾਨਵੇਂ ਡਾਲਰ ਤਿਮਾਹੀ ਪ੍ਰਾਪਤ ਕਰਨ ਦੀ ਉਮੀਦ ਕੀਤੀ ਗਈ ਹੈ। ਪੇਂਡੂ ਵਸਨੀਕਾਂ ਨੂੰ ਉਹਨਾਂ ਦੀਆਂ ਛੋਟਾਂ ਤੇ ਦਸ ਪ੍ਰਤੀਸ਼ਤ ਟੌਪ ਅਪ ਮਿਲਦਾ ਹੈ, ਕਿਉਂਕਿ ਉਹ ਜ਼ਿਆਦਾ ਗੱਡੀਆਂ ਚਲਾਉਂਦੇ ਨੇ ਤੇ ਜ਼ਿਆਦਾ ਬਾਲਣ ਦੀ ਖਪਤ ਕਰਦੇ ਨੇ। ਫੈਡਰਲ ਸਰਕਾਰ ਨੇ ਕਿਹਾ ਹੈ ਕਿ ਫੈਡਰਲ ਕਾਰਬਨ ਪ੍ਰਾਈਸਿੰਗ ਸਿਸਟਮ ਦੁਆਰਾ ਸਿੱਧਾ ਇਕੱਠਾ ਕੀਤਾ ਗਿਆ ਸਾਰਾ ਪੈਸਾ ਉਸ ਸੂਬੇ ਜਾਂ ਖੇਤਰ ਨੂੰ ਵਾਪਸ ਕਰ ਦਿੱਤਾ ਜਾਂਦਾ ਹੈ ਜਿੱਥੋਂ ਇਹ ਪੈਸਾ ਇਕੱਠਾ ਕੀਤਾ ਗਿਆ ਹੈ।
ਰਾਸ਼ਟਰੀ ਕਾਰਬਨ ਕੀਮਤਾਂ ਨੂੰ ਵਧਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅੱਜ ਦੇ ਵਾਧੇ ਤੋਂ ਪਹਿਲਾਂ ਵਿਰੋਧੀ ਕੰਜ਼ਰਵੇਟਿਵਾਂ ਅਤੇ ਘੱਟੋ-ਘੱਟ ਸੱਤ ਪ੍ਰੀਮੀਅਰਾਂ ਨੇ ਸਰਕਾਰ ਨੂੰ ਵਾਧੇ ਨੂੰ ਰੋਕਣ ਦੇ ਲਈ ਅਪੀਲ ਕੀਤੀ ਸੀ। ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵਰ ਨੇ ਕਿਹਾ ਕਿ ਜੇਕਰ ਉਹ ਸਰਕਾਰ ਬਣਾਉਂਦੇ ਨੇ ਤਾਂ ਉਹ ਟੈਕਸ ਨੂੰ ਖਤਮ ਕਰ ਦੇਣਗੇ। ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਦਸ ਵਿੱਚੋਂ ਅੱਠ ਪਰਿਵਾਰਾਂ ਨੂੰ ਕਾਰਬਨ ਟੈਕਸ ਦੇ ਤਹਿਤ ਭੁਗਤਾਨ ਕਰਨ ਨਾਲੋਂ ਜ਼ਿਆਦਾ ਰਕਮ ਦੇ ਵਿੱਚ ਛੋਟ ਮਿਲਦੀ ਹੈ। ਦੱਸਿਆ ਜਾਂਦਾ ਹੈ ਕਿ ਕੁੱਲ ਰਕਮਾਂ ਕਿੰਨੀਆਂ ਮਿਲਦੀਆਂ ਨੇ, ਇਹ ਵੀ ਆਨਲਾਈਨ ਵੇਖੀਆਂ ਜਾ ਸਕਦੀਆਂ ਨੇ। ਸਰਕਾਰ ਦੇ ਵੱਲੋਂ ਅੱਜ ਦੇ ਇਸ ਵਾਧੇ ਤੋਂ ਬਾਅਦ ਨਾਗਰਿਕਾਂ ਦੇ ਵਿੱਚ ਕੀ ਪ੍ਰਤੀਕਿਰਿਆ ਵੇਖਣ ਨੂੰ ਮਿਲਦੀ ਏ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ।
ਸਰਕਾਰ ਨੇ ਕਾਰਬਨ ਟੈਕਸ ਦੀ ਕੀਮਤ ਵਿੱਚ ਵਾਧਾ ਕਰ ਦਿੱਤਾ ਹੈ। ਬੀਤੇ ਦਿਨਾਂ ਤੋਂ ਕੁਝ ਪ੍ਰੀਮੀਅਰਾਂ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪ੍ਰੀਮੀਅਰਾਂ ਨੂੰ ਕੋਈ ਹੋਰ ਵਿਕਲਪ ਦੇਣ ਦਾ ਚੈਲੰਜ ਦਿੱਤਾ ਸੀ ਤੇ ਹੁਣ ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਊ ਨੇ ਇਹ ਚੁਣੌਤੀ ਸਵੀਕਾਰਨ ਦੀ ਗੱਲ ਆਖੀ ਹੈ।
ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕੀਨਿਓ ਦਾ ਕਹਿਣਾ ਹੈ ਕਿ ਉਹ ਪ੍ਰਧਾਨ ਮੰਤਰੀ ਦੀ ਚੁਣੌਤੀ ਨੂੰ ਉਹਨਾਂ ਸੂਬਿਆਂ ਲਈ ਸਵੀਕਾਰ ਕਰ ਰਹੇ ਨੇ ਜੋ ਫੈਡਰਲ ਕਾਰਬਨ ਟੈਕਸ ਦਾ ਵਿਰੋਧ ਕਰਦੇ ਨੇ, ਤਾਂ ਜੋ ਭਰੋਸੇਯੋਗ ਵਿਕਲਪ ਪੇਸ਼ ਕੀਤਾ ਜਾ ਸਕੇ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਇੱਕ ਕੇਸ ਬਣਾਏਗੀ ਕਿ ਮੈਨੀਟੋਬਾ ਨੂੰ ਸੰਘੀ ਬੈਕਸਟਾਪ ਦੀ ਲੋੜ ਨਹੀਂ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੀਟੋਬਾ ਕੋਲ ਇਹ ਬਣਾਉਣ ਲਈ ਇੱਕ ਸੱਚਮੁੱਚ ਮਜ਼ਬੂਤ ਕੇਸ ਹੈ ਕਿ ਸਾਨੂੰ ਸ਼ੁੱਧ ਜ਼ੀਰੋ ਦਾ ਇੱਕ ਬਹੁਤ ਹੀ ਭਰੋਸੇਯੋਗ ਮਾਰਗ ਮਿਲਿਆ ਹੈ। ਕੀਨਿਊ ਨੇ ਕਿਹਾ ਕਿ ਮੈਨੀਟੋਬਾ ਨੇ ਪਿਛਲੇ ਪੰਜਾਹ ਸਾਲਾਂ ਵਿੱਚ ਸੂਬੇ ਦੇ ਹਾਈਡਰੋ ਗ੍ਰਿਡ ਵਿੱਚ ਨਿਵੇਸ਼ ਕਰਕੇ ਪਹਿਲਾਂ ਹੀ ਬਿਜਲੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਡੀਕਾਰਬੋਨਾਈਜ਼ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਮੰਗਲਵਾਰ ਨੂੰ ਜਾਰੀ ਕੀਤੇ ਜਾਣ ਵਾਲੇ ਉਸ ਦੀ ਸਰਕਾਰ ਦੇ ਆਗਾਮੀ ਬਜਟ ਵਿੱਚ ਨਵੇਂ ਉਪਾਅ ਮੈਨੀਟੋਬਾ ਨੂੰ ਖਪਤਕਾਰ ਸਹਿਣ ਵਾਲੇ ਸੰਘੀ ਟੈਕਸ ਤੋਂ ਬਿਨਾਂ ਜ਼ੀਰੋ ਨਿਕਾਸ ਟੀਚੇ ਨੂੰ ਪੂਰਾ ਕਰਨ ਲਈ ਮਾਰਗ ਤੇ ਲਿਆਉਣਗੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਾਡੇ ਵਰਗੀਆਂ ਸਰਕਾਰਾਂ ਜੋ ਜਲਵਾਯੂ ਸੰਕਟ ਨੂੰ ਹੱਲ ਕਰਨ ਲਈ ਵਚਨਬੱਧ ਨੇ, ਘੱਟੋ-ਘੱਟ ਆਪਣਾ ਹਿੱਸਾ ਤਾਂ ਨਿਭਾਉਂਦੀਆਂ ਨੇ। ਸਾਨੂੰ ਇਹ ਦਿਖਾਉਣਾ ਪਵੇਗਾ ਕਿ ਅਸੀਂ ਲਚਕਦਾਰ ਬਣਾਵਾਂਗੇ, ਅਸੀਂ ਜੀਵਨ ਨੂੰ ਕਿਫਾਇਤੀ ਰੱਖਣ ਜਾ ਰਹੇ ਹਾਂ। ਮੈਨੀਟੋਬਾ ਸਰਕਾਰ ਨੇ ਵੀਰਵਾਰ ਨੂੰ ਪੁਸ਼ਟੀ ਕੀਤੀ ਕਿ ਉਹ ਪ੍ਰਾਂਤ ਨੂੰ ਸੰਘੀ ਕਾਰਬਨ ਟੈਕਸ ਤੋਂ ਛੋਟ ਦੇਣ ਦਾ ਪ੍ਰਸਤਾਵ ਪੇਸ਼ ਕਰੇਗੀ। ਸ਼ਨੀਵਾਰ ਨੂੰ ਟੋਰਾਂਟੋ ਵਿੱਚ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਫੈਡਰਲ ਵਿੱਤ ਮੰਤਰੀ ਨੇ ਇਸ ਵਿਕਾਸ ਦਾ ਸਵਾਗਤ ਕੀਤਾ ਸੀ। ਉਹਨਾਂ ਕਿਹਾ ਸੀ ਕਿ ਜਿੱਥੇ ਪ੍ਰਾਂਤ ਤੇ ਪ੍ਰਦੇਸ਼ਾਂ ਵਿੱਚ ਦਿਲਚਸਪੀ ਹੈ ਤੇ ਪ੍ਰਦੂਸ਼ਣ ਤੇ ਕੀਮਤ ਪਾਉਣ ਲਈ ਆਪਣੀਆਂ ਸੂਬਾਈ ਜਾਂ ਖੇਤਰੀ ਯੋਜਨਾਵਾਂ ਨਾਲ ਅੱਗੇ ਆਉਣ ਲਈ ਤਿਆਰ ਨੇ, ਅਸੀਂ ਉਹਨਾਂ ਨਾਲ ਕੰਮ ਕਰਨ ਦੇ ਵਾਸਤੇ ਉਤਸੁਕ ਹਾਂ। ਮੰਗਲਵਾਰ ਨੂੰ ਇੱਕ ਪੱਤਰ ਵਿੱਚ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਾਰਬਨ ਟੈਕਸ ਦਾ ਵਿਰੋਧ ਕਰਨ ਵਾਲੇ ਪ੍ਰੀਮੀਅਰਾਂ ਨੂੰ ਕਾਰਬਨ ਦੀ ਕੀਮਤ ਨਿਰਧਾਰਿਤ ਕਰਨ ਲਈ ਆਪਣੀ ਪਹੁੰਚ ਅਪਣਾਉਣ ਲਈ ਚੁਣੌਤੀ ਦਿੱਤੀ ਸੀ। ਇਹ ਪੱਤਰ ਕੈਨੇਡਾ ਦੇ ਸੱਤ ਪ੍ਰੀਮੀਅਰਾਂ ਦੇ ਵੱਲੋਂ ਸੋਮਵਾਰ ਤੋਂ ਲਾਗੂ ਹੋਣ ਵਾਲੇ ਟੈਕਸ ਵਾਧੇ ਨੂੰ ਰੋਕਣ ਲਈ ਕੀਤੀਆਂ ਗਈਆਂ ਕਾਲਾਂ ਦੇ ਜਵਾਬ ਵਿੱਚ ਪੇਸ਼ ਕੀਤਾ ਗਿਆ ਸੀ।
ਕੈਨੇਡਾ ਦੀ ਕਾਰਬਨ ਦੀ ਪ੍ਰਤੀ ਟਨ ਕੀਮਤ ਅੱਜ ਯਾਨੀ ਕਿ ਸੋਮਵਾਰ ਤੋਂ ਪੈਂਹਠ ਡਾਲਰ ਤੋਂ ਵੱਧ ਕੇ ਅੱਸੀ ਡਾਲਰ ਹੋ ਜਾਵੇਗੀ। ਇਸ ਵਾਧੇ ਨਾਲ ਇੱਕ ਲੀਟਰ ਗੈਸੋਲੀਨ ਵਿੱਚ ਤਿੰਨ ਪੁਆਇੰਟ ਤਿੰਨ ਸੈਂਟ ਅਤੇ ਕੁਦਰਤੀ ਗੈਸ ਦੇ ਇੱਕ ਘਣ ਮੀਟਰ ਵਿੱਚ ਦੋ ਪੁਆਇੰਟ ਨੌਂ ਸੈਂਟ ਦਾ ਵਾਧਾ ਹੋਵੇਗਾ। ਹਰ ਤਿੰਨ ਮਹੀਨੇ ਬਾਅਦ ਘਰਾਂ ਨੂੰ ਭੇਜੀ ਜਾਣ ਵਾਲੀ ਕਾਰਬਨ ਛੋਟ ਵੀ ਵਧਾਈ ਜਾ ਰਹੀ ਹੈ। ਫੈਡਰਲ ਬੈਕਸਟਾਪ ਕਾਰਬਨ ਕੀਮਤ ਆਟਵਾ ਦੁਆਰਾ ਉਹਨਾਂ ਪ੍ਰਾਂਤਾਂ ਤੇ ਲਗਾਈ ਜਾ ਰਹੀ ਹੈ ਜਿਨ੍ਹਾਂ ਨੇ ਆਪਣੀ ਖੁਦ ਦੀ ਕਾਰਬਨ ਕੀਮਤ ਯੋਜਨਾ ਵਿਕਸਿਤ ਨਹੀਂ ਕੀਤੀ ਜੋ ਸੰਘੀ ਨੂੰ ਪੂਰਾ ਕਰਦੀ ਹੈ ਜਾਂ ਇਸ ਤੋਂ ਵੱਧ ਹੈ। ਪਾਲਿਸੀ ਜੋ ਕਿ ਲਿਬਰਲ ਸਰਕਾਰ ਦੁਆਰਾ ਦੋ ਹਜ਼ਾਰ ਉੱਨੀ ਵਿੱਚ ਪੇਸ਼ ਕੀਤੀ ਗਈ ਸੀ, ਉਸ ਵਿੱਚ ਜੈਵਿਕ ਈਂਧਨ ਤੇ ਟੈਕਸ ਅਤੇ ਘਰਾਂ ਨੂੰ ਸਿੱਧੇ ਤੌਰ ਤੇ ਅਦਾ ਕੀਤੀਆਂ ਛੋਟਾਂ ਦੋਵੇਂ ਹੀ ਸ਼ਾਮਿਲ ਨੇ। ਅੱਠ ਪ੍ਰਾਂਤਾਂ ਵਿੱਚ ਰਹਿਣ ਵਾਲੇ ਕੈਨੇਡੀਅਨ ਜਿੱਥੇ ਕਾਰਬਨ ਟੈਕਸ ਲਾਗੂ ਹੁੰਦਾ ਹੈ, ਤਿਮਾਹੀ ਛੋਟ ਭੁਗਤਾਨ ਪ੍ਰਾਪਤ ਕਰਦੇ ਨੇ ਜੋ ਕਿ ਸੂਬੇ ਅਤੇ ਉਹਨਾਂ ਦੇ ਪਰਿਵਾਰ ਦੇ ਆਕਾਰ ਦੇ ਆਧਾਰ ਤੇ ਵੱਖ-ਵੱਖ ਹੁੰਦੇ ਨੇ। ਦੱਸ ਦਈਏ ਕਿ ਕਿਊਬਿਕ, ਬ੍ਰਿਟਿਸ਼ ਕੋਲੰਬੀਆ ਅਤੇ ਨਾਰਥ ਵੈਸਟ ਟੈਰੀਟਰੀਜ਼ ਸਭ ਦੇ ਆਪਣੇ ਸਿਸਟਮ ਨੇ ਅਤੇ ਉਹ ਸੰਘੀ ਟੈਕਸ ਦੇ ਅਧੀਨ ਨਹੀਂ ਹਨ। ਕੀਨਿਊ ਨੇ ਪਿਛਲੇ ਕੁਝ ਮਹੀਨਿਆਂ ਤੋਂ ਕੁਝ ਕਾਰਬਨ ਟੈਕਸ ਦਾ ਖਦਸ਼ਾ ਜ਼ਾਹਿਰ ਕੀਤਾ ਸੀ, ਪਰ ਉਹ ਆਪਣੇ ਹਮ ਰੁਤਬਿਆਂ ਵਾਂਗ ਜ਼ਬਰਦਸਤ ਵਿਰੋਧ ਨਹੀਂ ਕਰ ਰਹੇ। ਦੱਸ ਦਈਏ ਕਿ ਸੱਤ ਪ੍ਰਾਂਤਾਂ ਜਿਵੇਂ ਕਿ New Brunswick, Prince Edward Island, Saskatchewan, Alberta, Ontario, Nova Scotia ਅਤੇ ਨਿਊਫਾਊਂਡਲੈਂਡ ਅਤੇ ਲੈਬਰਾਡੋਰ ਦੇ ਪ੍ਰੀਮੀਅਰਾਂ ਨੇ ਆਟਵਾ ਨੂੰ ਅੱਜ ਦੇ ਟੈਕਸ ਵਾਧੇ ਨੂੰ ਰੋਕਣ ਜਾਂ ਫਿਰ ਪ੍ਰੋਗਰਾਮ ਨੂੰ ਪੂਰੀ ਤਰ੍ਹਾਂ ਰੱਦ ਕਰਨ ਵਾਸਤੇ ਕਿਹਾ ਹੈ। ਵੇਖਣਾ ਹੋਵੇਗਾ ਕਿ ਅੱਜ ਦੇ ਸਰਕਾਰ ਦੇ ਐਲਾਨ ਤੋਂ ਬਾਅਦ ਪ੍ਰੀਮੀਅਰਾਂ ਦੇ ਵੱਲੋਂ ਕੀ ਪ੍ਰਤੀਕਿਰਿਆ ਦਿੱਤੀ ਜਾਂਦੀ ਹੈ।
ਬਰੈਂਪਟਨ ਵਿੱਚ ਪੰਜਾਬੀ ਕਲਮਾਂ ਦਾ ਕਾਫਲਾ ਟੋਰਾਂਟੋ ਵੱਲੋਂ ਮਹੀਨਾਵਾਰ ਮੀਟਿੰਗ ਕੀਤੀ ਗਈ, ਜਿਸ ਮੌਕੇ ਲੇਖਕ ਗਿਆਨ ਸਿੰਘ ਦਰਦੀ ਦਾ ਗਜ਼ਲ ਸੰਗ੍ਰਹਿ ਸੰਵੇਦਨਾ ਵੀ ਰਿਲੀਜ਼ ਕੀਤਾ ਗਿਆ। ਨਾਲ ਹੀ ਮੀਟਿੰਗ ਵਿੱਚ ਆਏ ਕਵੀਆਂ ਵੱਲੋਂ ਆਪੋ ਆਪਣੀਆਂ ਕਵਿਤਾਵਾਂ, ਗਜ਼ਲ ਅਤੇ ਗੀਤ ਦਰਸ਼ਕਾਂ ਸਾਹਮਣੇ ਪੇਸ਼ ਕੀਤੇ ਗਏ। ਆਏ ਹੋਏ ਦਰਸ਼ਕਾਂ ਨੇ ਇਸ ਪ੍ਰੋਗਰਾਮ ਦਾ ਖੂਬ ਆਨੰਦ ਮਾਣਿਆ।
ਪੰਜਾਬੀ ਕਲਮਾਂ ਦਾ ਕਾਫਲਾ ਟੋਰਾਂਟੋ ਨੇ ਤੀਹ ਮਾਰਚ ਨੂੰ ਆਪਣੀ ਮਹੀਨਾਵਾਰ ਮੀਟਿੰਗ ਕੀਤੀ। ਡੇਢ ਵਜੇ ਤੋਂ ਸਾਢੇ ਚਾਰ ਵਜੇ ਤੱਕ ਸਪਰਿੰਗਡੇਲ ਲਾਇਬ੍ਰੇਰੀ ਦੇ ਵਿਖੇ ਇਹ ਅਹਿਮ ਮੀਟਿੰਗ ਕੀਤੀ ਗਈ, ਜਿੱਥੇ ਆਉਣ ਵਾਲੇ ਮੈਂਬਰਾਂ ਵੱਲੋਂ ਆਪਣੀ ਮੈਂਬਰਸ਼ਿਪ ਵੀ ਜਮ੍ਹਾਂ ਕਰਵਾਈ ਗਈ। ਇਸ ਮੀਟਿੰਗ ਦੇ ਵਿੱਚ ਗਿਆਨ ਸਿੰਘ ਦਰਦੀ ਦਾ ਗਜ਼ਲ ਸੰਗ੍ਰਹਿ ਸੰਵੇਦਨਾ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਕਲਾ ਪ੍ਰੇਮੀ ਵੀ ਮੌਜੂਦ ਸਨ। ਸਾਹਿਤ ਨੂੰ ਪਿਆਰ ਕਰਨ ਵਾਲਿਆਂ ਨੇ ਇਸ ਮੀਟਿੰਗ ਦਾ ਖੂਬ ਲਾਭ ਲਿਆ। ਇਸ ਮੌਕੇ ਇਹ ਵੀ ਦੱਸਿਆ ਗਿਆ ਕਿ ਇਸ ਮੀਟਿੰਗ ਦੇ ਵਿੱਚ ਅਗਲੇ ਸਾਲ ਲਈ ਕਾਫਲਾ ਪ੍ਰਬੰਧਕਾਂ ਦੀ ਚੋਣ ਵੀ ਕੀਤੀ ਗਈ। ਡੇਢ ਵਜੇ ਤੋਂ ਇਹ ਮੀਟਿੰਗ ਸ਼ੁਰੂ ਹੋਈ, ਜਿੱਥੇ ਚਾਹ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਇਸ ਸੈਸ਼ਨ ਦੇ ਵਿੱਚ ਗਿਆਨ ਸਿੰਘ ਦਰਦੀ ਦਾ ਨਵਾਂ ਗਜ਼ਲ ਸੰਗ੍ਰਹਿ ਰਿਲੀਜ਼ ਕੀਤਾ ਗਿਆ। ਇਸ ਮੌਕੇ ਤੇ ਕੁਲਵਿੰਦਰ ਖਹਿਰਾ ਅਤੇ ਪਿਆਰਾ ਸਿੰਘ ਕੁੱਦੋਵਾਲ ਨੇ ਮੁੱਖ ਬੁਲਾਰਿਆਂ ਦੇ ਵਜੋਂ ਅਹਿਮ ਭੂਮਿਕਾ ਨਿਭਾਈ। ਦੂਜੇ ਸੈਸ਼ਨ ਦੇ ਦੌਰਾਨ ਪੰਜਾਬੀ ਕਲਮਾਂ ਦਾ ਕਾਫਲਾ ਦੀ ਬੀਤੇ ਸਾਲ ਦੀ ਕਾਰਗੁਜ਼ਾਰੀ ਦੀ ਰਿਪੋਰਟ ਸਾਂਝੀ ਕੀਤੀ ਗਈ ਅਤੇ ਅਗਲੇ ਸਾਲ ਲਈ ਪੰਜਾਬੀ ਕਲਮਾਂ ਦਾ ਕਾਫਲਾ ਦੀ ਨਵੀਂ ਪ੍ਰਬੰਧਕ ਕਮੇਟੀ ਦੀ ਚੋਣ ਕੀਤੀ ਗਈ। ਤੀਜੇ ਸੈਸ਼ਨ ਦੇ ਵਿੱਚ ਪੰਜਾਬੀ ਕਵੀ ਦਰਬਾਰ ਬਨਾਮ ਮੁਸ਼ਾਇਰੇ ਦਾ ਆਯੋਜਨ ਕੀਤਾ ਗਿਆ। ਇਸ ਸੈਸ਼ਨ ਵਿੱਚ ਹਾਜ਼ਰ ਕਵੀ ਆਪੋ ਆਪਣੀਆਂ ਕਵਿਤਾਵਾਂ ਅਤੇ ਗਜ਼ਲਾਂ ਅਤੇ ਗੀਤ ਲੈ ਕੇ ਹਾਜ਼ਰ ਸਨ ਤੇ ਉਹਨਾਂ ਨੇ ਆਪਣੀਆਂ ਕਵਿਤਾਵਾਂ, ਗਜ਼ਲਾਂ ਆਏ ਹੋਏ ਮਹਿਮਾਨਾਂ ਦੇ ਪੇਸ਼ ਕੀਤੀਆਂ।
ਹਾਂਜੀ, ਪੰਜਾਬੀ ਕਲਮਾਂ ਦੇ ਕਾਫਲੇ ਵਿੱਚ ਅੱਜ ਮੇਰੀ ਬੁੱਕ ਰਿਲੀਜ਼ ਹੋ ਰਹੀ ਹੈ, ਸੰਵੇਦਨਾ। ਇਹ ਮੇਰੀ ਪੰਜਵੀਂ ਕਿਤਾਬ ਹੈ। ਇਸ ਤੋਂ ਪਹਿਲਾਂ ਮੇਰੀਆਂ ਚਾਰ ਕਿਤਾਬਾਂ ਆ ਚੁੱਕੀਆਂ। ਪਹਿਲੀ ਮੇਰੀ ਸੀ ਕਾਵਿ ਸੰਗ੍ਰਹਿ, ਉਸ ਤੋਂ ਬਾਅਦ ਫਿਰ ਵੀਹ ਸੌ ਤੇਰ੍ਹਾਂ ਦੇ ਵਿੱਚ ਆਈ ਮੇਰੀ ਇੱਕ ਕਾਵਿ ਸੰਗ੍ਰਹਿ ਅਤੇ ਗਜ਼ਲ ਸੰਗ੍ਰਹਿ। ਫਿਰ ਵੀਹ ਸੌ ਅਠਾਰਾਂ ਦੇ ਵਿੱਚ ਮੇਰੀ ਇੱਕ ਗਜ਼ਲ ਸੰਗ੍ਰਹਿ ਆਈ ਹੈ। ਵੀਹ ਸੌ ਬਾਈ ਦੇ ਵਿੱਚ ਫਿਰ ਮੇਰਾ ਗਜ਼ਲ ਸੰਗ੍ਰਹਿ ਆਇਆ। ਇਹ ਪੰਜਵੀਂ ਕਿਤਾਬ ਮੇਰੀ ਸੰਵੇਦਨਾ ਜਿਹੜੀ ਹੈ, ਉਹ ਪੰਜਾਬੀ ਕਾਫਲਾ ਦੇ ਵਿੱਚ ਰਿਲੀਜ਼ ਹੋ ਰਹੀ ਹੈ।
ਪੰਜਾਬੀ ਕਲਮਾਂ ਦੇ ਕਾਫਲਾ ਟਾਂਟੋ ਵੱਲੋਂ ਗਿਆਨ ਸਿੰਘ ਦਰਦੀ ਸਾਹਿਬ ਦੀ ਗਜ਼ਲ ਸੰਗ੍ਰਹਿ ਸੰਵੇਦਨਾ ਦੇ ਘੁੰਡ ਚੁਕਾਈ ਦੇ ਉੱਤੇ ਸ਼ਿਰਕਤ ਕਰਨ ਆਏ ਹਾਂ। ਇਹ ਕਿਤਾਬ ਟੋਟਲ ਸਾਰੀਆਂ ਗਜ਼ਲਾਂ ਮੈਂ ਪੜ੍ਹੀਆਂ ਨੇ ਅਤੇ ਦਰਦੀ ਸਾਹਿਬ ਨੇ ਟੈਕਨੀਕਲ ਪੱਖੋਂ ਇਹਨਾਂ ਗਜ਼ਲਾਂ ਵਿੱਚ ਕਿਤੇ ਵੀ ਕੋਈ ਉਣਤਾਈ ਨਹੀਂ ਛੱਡੀ ਅਤੇ ਜਿੱਥੋਂ ਤੱਕ ਗਜ਼ਲ ਦਾ ਸਵਾਲ ਹੈ, ਇਹਨਾਂ ਦੀ ਬਹੁਤ ਵੱਡੀ ਮੁਹਾਰਤ ਹੈ ਉਹਦੇ ਵਿੱਚ। ਅਤੇ ਇਹਨਾਂ ਦੀ ਇਹ ਸੱਤਵੀਂ ਕਿਤਾਬ ਹੈ ਜਿਹੜੀ ਕਿ ਇਹ ਪਾਠਕਾਂ ਦੇ ਰੂਬਰੂ ਰੱਖਣ ਜਾ ਰਹੇ ਹਨ ਅਤੇ ਪਹਿਲੀਆਂ ਕਿਤਾਬਾਂ ਨੂੰ ਵੀ ਪਾਠਕਾਂ ਨੇ ਬਹੁਤ ਸਰਾਹਿਆ ਅਤੇ ਆਸ ਹੈ ਕਿ ਇਹ ਕਿਤਾਬ ਨੂੰ ਵੀ ਪਾਠਕ ਬਹੁਤ ਸਰਾਹੁਣਗੇ, ਕਿਉਂਕਿ ਇਹਨਾਂ ਦੀਆਂ ਗਜ਼ਲਾਂ 'ਚ ਜਿੱਥੋਂ ਤੱਕ ਸਿੱਖਣ ਨੂੰ ਬਹੁਤ ਕੁਛ ਹੁੰਦਾ ਹੈ। ਇਹਨਾਂ ਨੇ ਪਰਿਵਾਰਕ, ਸਮਾਜਿਕ ਅਤੇ ਆਰਥਿਕ, ਰਾਜਨੀਤਿਕ ਸਰੋਕਾਰ ਜੋ ਅੱਜ ਪ੍ਰੈਜ਼ੈਂਟ ਸਮੇਂ ਦੇ ਹਨ, ਵਰਤਮਾਨ ਦੇ ਹਨ, ਉਹਨਾਂ ਹਰ ਚੀ ਹਰ ਇੱਕ ਚੀਜ਼ ਨੂੰ ਛੂਹਿਆ, ਹਰ ਚੀਜ਼ ਬਾਰੇ ਗੱਲ ਕੀਤੀ ਹੈ। ਸੋ ਉਸ ਗਜ਼ਲ ਨੂੰ ਇਹਨਾਂ ਨੇ ਮੁਸ਼ਾਇਰੇ 'ਚੋਂ ਕੱਢ ਕੇ ਇੱਕ ਡਰਾਇੰਗ ਰੂਮ ਦੀ ਟੇਬਲ ਟਾਕ ਬਣਾ ਤਾ, ਉਸ ਟੇਬਲ 'ਤੇ ਲਿਆ ਕੇ ਗਜ਼ਲ ਨੂੰ ਖੜ੍ਹਾ ਕਰਤਾ। ਇਹ ਇਹਨਾਂ ਦਾ ਬਹੁਤ ਵੱਡੀ ਪੰਜਾਬੀ ਗਜ਼ਲ ਨੂੰ ਦੇਣ ਹੈ। ਸੋ ਬਹੁਤ ਖੁਸ਼ੀ ਹੋ ਰਹੀ ਅੱਜ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਦੇ ਕਰਕੇ।
ਕਲਮਾਂ ਦਾ ਕਾਫਲਾ ਜੋ ਇੱਕ ਪੰਜਾਬੀ ਸਾਹਿਤਕ ਸੰਸਥਾ, ਉਸ ਦੀ ਪ੍ਰਬੰਧਕੀ ਟੀਮ ਦਾ ਮੈਂਬਰ ਹਾਂ। ਤੋ ਹਰ ਮਹੀਨੇ ਅਸੀਂ ਇੱਥੇ ਜੋ ਲਾਇਬ੍ਰੇਰੀ ਹੈ ਸਪਰਿੰਗਡੇਲ ਆਪਣੇ ਸੈਂਡਲਵੁੱਡ ਤੇ ਬਰੈਮਲੀ ਦੇ ਕੋਰਨਰ 'ਤੇ, ਹਰ ਮਹੀਨੇ ਦੇ ਆਖਰੀ ਸੈਚਰਡੇ ਇੱਥੇ ਪ੍ਰੋਗਰਾਮ ਰੱਖਿਆ ਜਾਂਦਾ, ਜਿੱਥੇ ਪੰਜਾਬੀ ਸਾਹਿਤ ਨਾਲ ਜੁੜੇ ਲੇਖਕ, ਪਾਠਕ ਸਾਰੇ ਇੱਥੇ ਸ਼ਾਮਲ ਹੁੰਦੇ ਆ। ਤੋ ਅੱਜ ਦੇ ਪ੍ਰੋਗਰਾਮ 'ਚ ਅਸੀਂ ਗਿਆਨ ਸਿੰਘ ਦਰਦੀ, ਜੋ ਕਿ ਪੰਜਾਬੀ ਦੇ ਇੱਕ ਜਾਣੇ ਪਹਿਚਾਣੇ ਲੇਖਕ ਨੇ, ਉਹਨਾਂ ਦੀ ਗਜ਼ਲ ਦੀ ਕਿਤਾਬ ਲੋਕ ਅਰਪਣ ਕਰਨ ਜਾ ਰਹੇ ਹਾਂ, ਜਿਹਦਾ ਨਾਂ ਸੰਵੇਦਨਾ। ਤੋ ਗਿਆਨ ਸਿੰਘ ਦਰਦੀ ਸਾਹਿਬ ਗਜ਼ਲ ਦੇ ਸ਼ਾਇਰ ਨੇ ਅਤੇ ਅੱਜ ਉਹਨਾਂ ਦੀ ਕਿਤਾਬ ਹੋਏਗੀ। ਇਸ ਤੋਂ ਇਲਾਵਾ ਕਵੀ ਦਰਬਾਰ ਹੋਏਗਾ ਅਤੇ ਨੌਜਵਾਨ ਜੋ ਸਾਡੇ ਨਵੇਂ ਲੇਖਕ ਆ, ਉਹ ਆ ਕੇ ਆਪਣੀਆਂ ਰਚਨਾਵਾਂ ਪੇਸ਼ ਕਰਨਗੇ। ਤੋ ਇਸ ਤਰ੍ਹਾਂ ਹਰ ਮਹੀਨੇ ਦੀ ਤਰ੍ਹਾਂ ਇਹ ਪ੍ਰੋਗਰਾਮ ਅੱਜ ਦਾ ਵੀ ਪੂਰਾ ਕਾਮਯਾਬ ਹੋਣ ਦੀ ਪੂਰੀ ਸੰਭਾਵਨਾ ਹੈ।
ਜ਼ਿਕਰਯੋਗ ਹੈ ਕਿ ਭੁਪਿੰਦਰ ਦੁੱਲੇ, ਜਤਿੰਦਰ ਕੌਰ ਰੰਧਾਵਾ, ਬਲਰਾਜ ਧਾਲੀਵਾਲ ਦੇ ਸਹਿਯੋਗ ਨਾਲ ਇਹ ਮੀਟਿੰਗ ਸਫਲਤਾਪੂਰਵਕ ਨਿਭਾਈ ਗਈ। ਅਜਿਹੇ ਹੀ ਸਮੇਂ-ਸਮੇਂ ਤੇ ਮੀਟਿੰਗ ਕੀਤੀ ਜਾਂਦੀ ਏ ਤਾਂ ਜੋ ਨਵੇਂ ਲੇਖਕਾਂ ਨੂੰ ਅਤੇ ਸਾਹਿਤ ਨੂੰ ਪ੍ਰੇਮ ਕਰਨ ਵਾਲੇ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ।
ਅੱਠ ਅਪ੍ਰੈਲ ਨੂੰ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਨਾਰਥ ਅਮਰੀਕਾ ਦੇ ਸਕੂਲਾਂ ਨੇ ਵੱਖੋ ਵੱਖਰੇ ਫੈਸਲੇ ਲਏ ਨੇ। ਕੈਨੇਡਾ ਦੇ ਕੁਝ ਸਕੂਲਾਂ ਵਿੱਚ ਸੂਰਜ ਗ੍ਰਹਿਣ ਦੇ ਮੱਦੇਨਜ਼ਰ ਅੱਠ ਅਪ੍ਰੈਲ ਨੂੰ ਛੁੱਟੀ ਦਾ ਐਲਾਨ ਕੀਤਾ ਗਿਆ ਹੈ, ਜਦਕਿ ਕੁਝ ਸਕੂਲ ਸੂਰਜ ਗ੍ਰਹਿਣ ਨੂੰ ਵੇਖਣ ਲਈ ਬੱਚਿਆਂ ਵਾਸਤੇ ਇਵੈਂਟ ਦਾ ਆਯੋਜਨ ਕਰ ਰਹੇ ਨੇ। ਕੁਝ ਸਕੂਲਾਂ ਵਿੱਚ ਜਲਦੀ ਛੁੱਟੀ ਕਰ ਦਿੱਤੀ ਜਾਵੇਗੀ। ਅਜਿਹਾ ਸਭ ਕੁਝ ਬੱਚਿਆਂ ਦੀ ਸੁਰੱਖਿਆ ਨੂੰ ਮੁੱਖ ਰੱਖ ਕੇ ਕੀਤਾ ਜਾ ਰਿਹਾ ਹੈ।
ਨਾਰਥ ਅਮਰੀਕਾ ਦੇ ਵਿੱਚ ਬਹੁਤ ਸਾਰੇ ਸਕੂਲ ਬੋਰਡ ਯਕੀਨੀ ਬਣਾਉਣ ਲਈ ਪ੍ਰਬੰਧ ਕਰ ਰਹੇ ਨੇ ਕਿ ਅੱਠ ਅਪ੍ਰੈਲ ਨੂੰ ਸੂਰਜ ਗ੍ਰਹਿਣ ਦੌਰਾਨ ਵਿਦਿਆਰਥੀ ਸਕੂਲ ਦੇ ਵਿੱਚ ਮੌਜੂਦ ਨਾ ਹੋਣ, ਕਲਾਸਾਂ ਰੱਦ ਕਰ ਦਿੱਤੀਆਂ ਜਾਣ ਜਾਂ ਫਿਰ ਸਕੂਲ ਦੀ ਛੇਤੀ ਛੁੱਟੀ ਕਰ ਦਿੱਤੀ ਜਾਵੇ। ਉਹਨਾਂ ਨੇ ਇਸ ਚਿੰਤਾ ਦਾ ਹਵਾਲਾ ਦਿੱਤਾ ਹੈ ਕਿ ਬੱਚੇ ਸੂਰਜ ਵੱਲ ਸਿੱਧਾ ਦੇਖ ਕੇ ਆਪਣੀਆਂ ਅੱਖਾਂ ਨੂੰ ਨੁਕਸਾਨ ਪਹੁੰਚਾ ਸਕਦੇ ਨੇ ਜਾਂ ਫਿਰ ਦੁਪਹਿਰ ਦਾ ਹਨੇਰਾ ਉਹਨਾਂ ਨੂੰ ਘਰ ਜਾਣ ਦੇ ਵਿੱਚ ਮੁਸ਼ਕਲਾਂ ਪੈਦਾ ਕਰ ਸਕਦਾ ਹੈ। ਲਗਭਗ ਦੋ ਸੌ ਕਿਲੋਮੀਟਰ ਚੌੜਾ ਮਾਰਗ, ਜਿੱਥੇ ਚੰਦਰਮਾ ਸੂਰਜ ਦੀ ਰੋਸ਼ਨੀ ਨੂੰ ਪੂਰੀ ਤਰ੍ਹਾਂ ਰੋਕਦਾ ਹੈ, Ontario, Quebec, New Brunswick, Nova Scotia, Prince Edward Island ਅਤੇ ਨਿਊ ਫਾਊਂਡਲੈਂਡ ਦੇ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਫੈਲਿਆ ਹੋਇਆ ਹੈ। ਪੂਰਾ ਗ੍ਰਹਿਣ ਸਿਰਫ ਇੱਕ ਤੋਂ ਤਿੰਨ ਮਿੰਟ ਤੱਕ ਚੱਲੇਗਾ। ਇਸ ਘਟਨਾ ਦੇ ਮੱਧ ਜਾਂ ਫਿਰ ਦੇਰ ਦੁਪਹਿਰ ਦੌਰਾਨ ਦੋ ਘੰਟਿਆਂ ਤੋਂ ਵੱਧ ਸਮੇਂ ਤੱਕ ਚੱਲਣ ਦੀ ਉਮੀਦ ਜਤਾਈ ਗਈ ਹੈ। ਟੋਰਾਂਟੋ ਵਿੱਚ ਗ੍ਰਹਿਣ ਦਾ ਅਨੁਭਵ ਸਿਰਫ ਦੁਪਹਿਰ ਦੇ ਤਿੰਨ ਵੱਜ ਕੇ ਉੱਨੀ ਮਿੰਟ ਤੇ ਸਿਖਰ ਤੇ ਕੀਤਾ ਜਾਵੇਗਾ। ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਦੇ ਡਾਇਰੈਕਟਰ ਨੇ ਮਾਪਿਆਂ ਨੂੰ ਇੱਕ ਪੱਤਰ ਲਿਖਿਆ ਹੈ ਕਿ ਗ੍ਰਹਿਣ ਬਹੁਤ ਸਾਰੇ ਸਕੂਲਾਂ ਨੂੰ ਛੇਤੀ ਛੁੱਟੀ ਕਰ ਦੇਵੇਗਾ। ਇਹ ਚਿੰਤਾਵਾਂ ਜਤਾਈਆਂ ਜਾ ਰਹੀਆਂ ਨੇ ਕਿ ਬੱਚੇ ਬਾਹਰ ਹੋਣਗੇ ਤੇ ਸੰਭਾਵਿਤ ਤੌਰ ਤੇ ਸੂਰਜ ਨੂੰ ਸਿੱਧਾ ਅਤੇ ਪ੍ਰਤੱਖ ਦੇਖਣਗੇ, ਜੋ ਕਿ ਢੁਕਵੀਂ ਸੁਰੱਖਿਆ ਦੇ ਬਿਨਾਂ ਅੱਖਾਂ ਦੀ ਰੋਸ਼ਨੀ ਦੇ ਅੰਸ਼ਕ ਜਾਂ ਪੂਰੀ ਤਰ੍ਹਾਂ ਦੇ ਨੁਕਸਾਨ ਵਰਗੀਆਂ ਗੰਭੀਰ ਸਮੱਸਿਆਵਾਂ ਦਾ ਕਾਰਨ ਬਣ ਸਕਦਾ ਹੈ। ਟੋਰਾਂਟੋ ਦੇ ਇੱਕ ਨੇਤਰ ਵਿਗਿਆਨੀ ਦੇ ਅਨੁਸਾਰ ਸੁਰੱਖਿਆ ਮੁੱਦਿਆਂ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਉਹਨਾਂ ਕਿਹਾ ਕਿ ਜਦੋਂ ਕੋਈ ਵਿਅਕਤੀ ਸੂਰਜ ਨੂੰ ਸਿੱਧਾ ਵੇਖਦਾ ਹੈ ਤਾਂ ਫਿਰ ਉਹ ਇੰਨਾ ਚਮਕਦਾਰ ਹੁੰਦਾ ਹੈ ਕਿ ਅੱਖਾਂ ਦੇ ਵਿੱਚ ਜਲਨ ਹੋਣ ਲੱਗ ਜਾਂਦੀ ਏ, ਪਰ ਗ੍ਰਹਿਣ ਦੇ ਦੌਰਾਨ ਸੂਰਜ ਦਾ ਸਿਰਫ ਰੋਸ਼ਨੀ ਦਾ ਇੱਕ ਹਿੱਸਾ ਨਜ਼ਰ ਆਉਂਦਾ ਹੈ, ਜਿਸ ਕਾਰਨ ਅੱਖਾਂ ਉਸ ਨੂੰ ਪ੍ਰਤੱਖ ਦੇਖਣਾ ਬਰਦਾਸ਼ਤ ਕਰ ਸਕਦੀਆਂ ਨੇ। ਉਸ ਸਮੇਂ ਕੋਈ ਦਰਦ ਤਾਂ ਮਹਿਸੂਸ ਨਹੀਂ ਹੁੰਦਾ, ਪਰ ਹੌਲੀ-ਹੌਲੀ ਅਹਿਸਾਸ ਹੁੰਦਾ ਹੈ। ਇਸ ਦਾ ਅਸਰ ਅੱਖਾਂ ਤੇ ਹੌਲੀ-ਹੌਲੀ ਪੈਂਦਾ ਹੈ ਤੇ ਕਈ ਵਾਰ ਅਸੀਂ ਅੱਧੀ ਜਾਂ ਫਿਰ ਪੂਰੀ ਤੌਰ ਤੇ ਆਪਣੀ ਦੇਖਣ ਸ਼ਕਤੀ ਗੁਆ ਚੁੱਕੇ ਹੁੰਦੇ ਹਾਂ। ਉਹਨਾਂ ਨੇ ਕਿਹਾ ਕਿ ਕਲਾਸਰੂਮ ਸੈਟਿੰਗ ਵਿੱਚ ਅਧਿਆਪਕਾਂ ਤੇ ਜ਼ਿੰਮੇਵਾਰੀ ਦਾ ਵੀ ਭਾਰੀ ਬੋਝ ਪਾਇਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਜੇਕਰ ਕਿਸੇ ਨੇ ਸੂਰਜ ਗ੍ਰਹਿਣ ਨੂੰ ਵੇਖਣਾ ਹੈ ਤਾਂ ਫਿਰ ਗ੍ਰਹਿਣ ਸੁਰੱਖਿਅਤ ਅੱਖਾਂ ਦੀ ਸੁਰੱਖਿਆ ਅਪਣਾਈ ਜਾਵੇ, ਜੋ ਇੱਕ ਖਾਸ ਤੌਰ ਤੇ ਬਣਾਏ ਗਏ ਗਲਾਸ ਹੁੰਦੇ ਨੇ। ਇਹ ਵੀ ਦੱਸਿਆ ਜਾਂਦਾ ਹੈ ਕਿ ਮੌਂਟਰੀਅਲ ਦੇ ਜ਼ਿਆਦਾਤਰ ਸਕੂਲ, ਡੇ ਕੇਅਰ ਅਤੇ ਫ੍ਰੈਂਚ ਭਾਸ਼ਾ ਦੇ ਸਕੂਲ ਵੀ ਅੱਠ ਅਪ੍ਰੈਲ ਨੂੰ ਬੰਦ ਰਹਿਣਗੇ, ਜਦਕਿ ਕਈ ਸਕੂਲਾਂ ਦੇ ਵਿੱਚ ਛੇਤੀ ਛੁੱਟੀ ਕਰ ਦਿੱਤੀ ਜਾਵੇਗੀ।
ਮੌਂਟਰੀਅਲ ਵਿੱਚ ਮੈਕਗਿਲ ਯੂਨੀਵਰਸਿਟੀ ਇੱਕ ਗ੍ਰਹਿਣ ਮੇਲੇ ਦੀ ਮੇਜ਼ਬਾਨੀ ਕਰ ਰਹੀ ਹੈ, ਜਿੱਥੇ ਵੀਹ ਹਜ਼ਾਰ ਜੋੜੇ ਸੁਰੱਖਿਆ ਸ਼ੀਸ਼ੇ ਪਹਿਨ ਕੇ ਸੂਰਜ ਗ੍ਰਹਿਣ ਦੇਖਣਗੇ। ਦੱਸ ਦਈਏ ਕਿ ਸੰਯੁਕਤ ਰਾਜ ਵਿੱਚ ਕੁਝ ਸਕੂਲੀ ਕਲਾਸਾਂ ਨੂੰ ਰੱਦ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਕੁਝ ਸਮੂਹ ਅਜਿਹੇ ਨੇ ਜੋ ਸੂਰਜ ਗ੍ਰਹਿਣ ਨੂੰ ਵੇਖਣ ਵਾਸਤੇ ਇੱਕ ਇਵੈਂਟ ਦਾ ਆਯੋਜਨ ਕਰ ਰਹੇ ਨੇ। ਕੈਨੇਡਾ ਵਿੱਚ ਜ਼ਿਆਦਾਤਰ ਮੁੱਖ ਸਕੂਲ ਬੋਰਡ ਸਾਵਧਾਨੀ ਦੇ ਪੱਖ ਤੋਂ ਗਲਤੀ ਕਰ ਰਹੇ ਨੇ। ਦੱਸਿਆ ਜਾਂਦਾ ਹੈ ਕਿ ਸਕੂਲ ਬੰਦ ਰਹਿਣਗੇ, ਕਲਾਸਾਂ ਛੇਤੀ ਰੱਦ ਕੀਤੀਆਂ ਜਾਣਗੀਆਂ ਜਾਂ ਫਿਰ ਬੱਚਿਆਂ ਨੂੰ ਸਕੂਲ ਦੀ ਛੁੱਟੀ ਹੋਣ ਤੋਂ ਪਹਿਲਾਂ ਹੀ ਛੁੱਟੀ ਦੇ ਦਿੱਤੀ ਜਾਵੇਗੀ, ਜਿਸ ਸੰਬੰਧੀ ਮਾਪਿਆਂ ਨੂੰ ਵੀ ਸੂਚਨਾ ਦੇ ਦਿੱਤੀ ਗਈ ਹੈ।
ਕੈਨੇਡਾ ਦੇ ਸ਼ਹਿਰਾਂ ਵਿੱਚ ਵੱਧ ਰਹੀ ਆਬਾਦੀ ਅਤੇ ਵਿਦੇਸ਼ੀ ਵਿਦਿਆਰਥੀਆਂ ਨੂੰ ਦਰਪੇਸ਼ ਆ ਰਹੀਆਂ ਸਮੱਸਿਆਵਾਂ ਨੂੰ ਹੱਲ ਕਰਨ ਲਈ ਸਰਕਾਰ ਕਈ ਫੈਸਲੇ ਲੈ ਰਹੀ ਹੈ। Ontario ਸਰਕਾਰ ਨੇ ਬੀਤੇ ਦਿਨੀ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਸੰਬੰਧਿਤ ਇੱਕ ਯੋਜਨਾ ਦਾ ਐਲਾਨ ਕੀਤਾ ਸੀ। ਹੁਣ Ontario ਦੀ ਇੱਕ ਯੂਨੀਵਰਸਿਟੀ ਤੇ ਅੱਧੇ ਤੋਂ ਵੱਧ ਪਬਲਿਕ ਕਾਲਜਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਕਮੀ ਆਵੇਗੀ।
ਪ੍ਰੀਮੀਅਰ ਡਗ ਫੋਰਡ ਦੀ ਸਰਕਾਰ ਦੁਆਰਾ ਬੁੱਧਵਾਰ ਨੂੰ ਐਲਾਨੀ ਗਈ ਯੋਜਨਾ ਦੇ ਤਹਿਤ ਸਿਰਫ ਇੱਕ Ontario ਯੂਨੀਵਰਸਿਟੀ ਇਸ ਸਾਲ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਕਟੌਤੀ ਵੇਖੇਗੀ। ਦੂਜੇ ਪਾਸੇ ਸੂਬੇ ਦੇ ਅੱਧੇ ਤੋਂ ਵੱਧ ਪਬਲਿਕ ਕਾਲਜਾਂ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਵੱਡੀ ਗਿਰਾਵਟ ਆਵੇਗੀ। Ontario ਦੀ ਯੋਜਨਾ ਫੈਡਰਲ ਇਮੀਗ੍ਰੇਸ਼ਨ ਮੰਤਰੀ ਦੁਆਰਾ ਅੰਤਰਰਾਸ਼ਟਰੀ ਪੋਸਟ ਸੈਕੰਡਰੀ ਵਿਦਿਆਰਥੀਆਂ ਲਈ ਅਧਿਐਨ ਪਰਮਿਟਾਂ ਤੇ ਰਾਸ਼ਟਰੀ ਕੈਪ ਦੀ ਘੋਸ਼ਣਾ ਕਰਨ ਤੋਂ ਦੋ ਮਹੀਨੇ ਬਾਅਦ ਕੀਤੀ ਗਈ ਹੈ। ਇਹ ਸ਼ਿਕਾਇਤਾਂ ਦਿੱਤੀਆਂ ਗਈਆਂ ਸਨ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਸੰਖਿਆ ਵਿੱਚ ਵਿਸਫੋਟ ਕੈਨੇਡਾ ਭਰ ਦੇ ਸ਼ਹਿਰਾਂ ਵਿੱਚ ਰਿਹਾਇਸ਼ੀ ਖਰਚਿਆਂ ਦੇ ਵਿੱਚ ਵਾਧਾ ਹੋਇਆ ਹੈ। ਕੁਝ ਦੋ ਲੱਖ ਚਾਲੀ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪਿਛਲੇ ਸਾਲ Ontario ਵਿੱਚ ਪੋਸਟ ਸੈਕੰਡਰੀ ਪ੍ਰੋਗਰਾਮਾਂ ਵਿੱਚ ਸ਼ਾਮਿਲ ਹੋਣ ਲਈ ਪਰਮਿਟ ਜਾਰੀ ਕੀਤੇ ਗਏ ਸਨ ਅਤੇ ਫੈਡਰਲ ਕੈਪ ਇਸ ਸਾਲ ਲਗਭਗ ਅੱਧੇ ਤੱਕ ਦੀ ਇਸ ਗਿਣਤੀ ਨੂੰ ਘਟਾ ਦੇਵੇਗੀ। ਇਸ ਦੀ ਛੋਟ ਅਲਾਟਮੈਂਟ ਲਈ Ontario ਦੀਆਂ ਤਰਜੀਹਾਂ ਉਹ ਪ੍ਰੋਗਰਾਮ ਹੋਣਗੇ ਜੋ ਵਿਦਿਆਰਥੀਆਂ ਨੂੰ ਹੁਨਰਮੰਦ ਵਪਾਰ, ਸਿਹਤ, ਮਨੁੱਖੀ ਵਸੀਲੇ, ਪ੍ਰਾਹੁਣਚਾਰੀ, ਚਾਈਲਡ ਕੇਅਰ ਅਤੇ ਸਟੈਮ ਯਾਨੀ ਕਿ ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ ਅਤੇ ਮੈਥ ਵਰਗੇ ਖੇਤਰਾਂ ਵਿੱਚ ਮੰਗ ਵਿੱਚ ਨੌਕਰੀਆਂ ਲਈ ਸਿਖਲਾਈ ਦਿੰਦੇ ਨੇ। ਯੂਨੀਵਰਸਿਟੀਆਂ ਦੀ ਬਜਾਏ ਕਾਲਜਾਂ ਨੂੰ ਆਪਣੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਵੇਗਾ। ਪ੍ਰੀਮੀਅਰ ਡਗ ਫੋਰਡ ਦੇ ਵੱਲੋਂ ਜਾਰੀ ਕੀਤੀ ਗਈ ਨਿਊਜ਼ ਰਿਲੀਜ਼ ਦੇ ਅਨੁਸਾਰ Ontario ਦੇ ਚੌਵੀ ਕਾਲਜਾਂ ਵਿੱਚੋਂ ਤੇਰਾਂ ਨੂੰ ਸਟੱਡੀ ਪਰਮਿਟਾਂ ਦੀ ਅਲਾਟਮੈਂਟ ਦੋ ਹਜ਼ਾਰ ਤੇਈ ਦੇ ਅੰਕਾਂ ਤੋਂ ਘਟਦੀ ਨਜ਼ਰ ਆਵੇਗੀ। Ontario ਵਿੱਚ ਤੇਈ ਯੂਨੀਵਰਸਿਟੀਆਂ ਵਿੱਚੋਂ ਸਿਰਫ ਇੱਕ ਵਿੱਚ ਗਿਰਾਵਟ ਦੇਖੀ ਜਾਵੇਗੀ ਅਤੇ ਇਹ ਗਿਰਾਵਟ ਅਲਗੋਮਾ ਯੂਨੀਵਰਸਿਟੀ ਦੇ ਵਿੱਚ ਵੇਖੀ ਜਾਵੇਗੀ। Ontario ਯੂਨੀਵਰਸਿਟੀਆਂ ਦੀ ਕੌਂਸਲ ਦੇ ਪ੍ਰਧਾਨ ਅਤੇ ਸੀ ਈ ਓ ਨੇ ਸੰਸਥਾ ਦੀ ਵੈਬਸਾਈਟ ਤੇ ਪੋਸਟ ਕੀਤੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਪਹੁੰਚ ਇਸ ਗੱਲ ਨੂੰ ਮਾਨਤਾ ਦਿੰਦੀ ਹੈ ਕਿ Ontario ਦੀਆਂ ਯੂਨੀਵਰਸਿਟੀਆਂ ਆਪਣੀ ਭਰਤੀ ਅਤੇ ਅੰਤਰਰਾਸ਼ਟਰੀ ਭਰਤੀ ਦੇ ਪ੍ਰਬੰਧਨ ਵਿੱਚ ਜ਼ਿੰਮੇਵਾਰ ਨੇ। ਇਹ ਘੋਸ਼ਣਾ ਫੋਰਡ ਸਰਕਾਰ ਦੇ ਦੋ ਹਜ਼ਾਰ ਚੌਵੀ ਦੇ ਬਜਟ ਤੋਂ ਇੱਕ ਦਿਨ ਬਾਅਦ ਆਈ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਦਾਖਲੇ ਵਿੱਚ ਸੰਭਾਵਿਤ ਗਿਰਾਵਟ ਤੋਂ ਅਗਲੇ ਦੋ ਸਾਲਾਂ ਵਿੱਚ Ontario ਦੇ ਕਾਲਜਾਂ ਨੂੰ ਤਿੰਨ ਪੁਆਇੰਟ ਇੱਕ ਬਿਲੀਅਨ ਡਾਲਰ ਦੀ ਆਮਦਨੀ ਦਾ ਨੁਕਸਾਨ ਹੋਵੇਗਾ।
ਚੌਵੀ ਪਬਲਿਕ ਕਾਲਜਾਂ ਦੀ ਨੁਮਾਇੰਦਗੀ ਕਰਨ ਵਾਲੀ ਸੰਸਥਾ ਦੇ ਪ੍ਰਧਾਨ ਨੇ ਕਿਹਾ ਕਿ ਮਾਲੀਏ ਦੇ ਘਾਟੇ ਦਾ ਅਕਾਦਮਿਕ ਮਿਆਦ ਦੇ ਡਿੱਗਣ ਤੇ ਗੰਭੀਰ ਪ੍ਰਭਾਵ ਪਵੇਗਾ। ਦੱਸ ਦਈਏ ਕਿ ਅੰਕੜਿਆਂ ਦੇ ਅਨੁਸਾਰ ਦੋ ਹਜ਼ਾਰ ਤੇਈ ਵਿੱਚ ਇੱਕ ਲੱਖ ਪਚੱਤਰ ਹਜ਼ਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ Ontario ਦੇ ਪਬਲਿਕ ਕਾਲਜਾਂ ਵਿੱਚ ਪੜ੍ਹਨ ਲਈ ਪਰਮਿਟ ਜਾਰੀ ਕੀਤੇ ਗਏ ਸਨ, ਜੋ ਪ੍ਰੋਵਿੰਸ ਦੀਆਂ ਯੂਨੀਵਰਸਿਟੀਆਂ ਲਈ ਜਾਰੀ ਕੀਤੀ ਗਈ ਸੰਖਿਆ ਤੋਂ ਚਾਰ ਗੁਣਾ ਵੱਧ ਨੇ। ਸਰਕਾਰ ਨੇ ਕਿਹਾ ਹੈ ਕਿ ਕਿਸੇ ਵੀ ਸਕੂਲ ਨੂੰ ਦੋ ਹਜ਼ਾਰ ਤੇਈ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਵਿੱਚ ਵੱਧ ਵਿਦਿਆਰਥੀ ਪਰਮਿਟ ਪ੍ਰਾਪਤ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ ਅਤੇ ਇਸ ਦੀ ਪਰਮਿਟ ਸੰਖਿਆ ਉਸ ਦੇ ਪਹਿਲੇ ਸਾਲ ਦੇ ਘਰੇਲੂ ਦਾਖਲੇ ਦੇ ਪਚਵੰਜਾ ਪ੍ਰਤੀਸ਼ਤ ਤੋਂ ਵੱਧ ਨਹੀਂ ਹੋਣੀ ਚਾਹੀਦੀ। ਜ਼ਿਕਰਯੋਗ ਹੈ ਕਿ ਫੈਡਰੇਸ਼ਨ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇਹ ਜਾਣਕਾਰੀ ਦਿੱਤੀ ਸੀ ਕਿ ਇਹ ਕੈਪ ਅੰਤਰਰਾਸ਼ਟਰੀ ਵਿਦਿਆਰਥੀਆਂ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਜਵਾਬ ਵਿੱਚ ਆਈ ਹੈ ਅਤੇ ਮਾੜੀ ਸਿੱਖਿਆ ਪ੍ਰਦਾਨ ਕਰਨ ਵਾਲੇ ਅਤੇ ਉੱਚ ਟਿਊਸ਼ਨ ਫੀਸ ਦਾ ਫਾਇਦਾ ਉਠਾਉਣ ਵਾਲੇ ਮਾੜੇ ਅਨਸਰਾਂ ਨੂੰ ਰੋਕਣ ਵਾਸਤੇ ਇਹ ਫੈਸਲਾ ਲਿਆ ਗਿਆ ਹੈ।
Ontario ਦੇ ਪਬਲਿਕ ਸਕੂਲਾਂ ਵਿੱਚ ਬੱਚੇ ਪੜ੍ਹਨ ਤਾਂ ਜਾ ਰਹੇ ਨੇ, ਪਰ ਪੜ੍ਹਾਉਣ ਵਾਸਤੇ ਅਧਿਆਪਕ ਸਕੂਲਾਂ ਦੇ ਵਿੱਚ ਮੌਜੂਦ ਨਹੀਂ। ਪਬਲਿਕ ਸਕੂਲ ਸਟਾਫ ਦੀ ਕਮੀ ਨਾਲ ਜੂਝ ਰਹੇ ਨੇ। ਕਈ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਹੈ। ਵਿੱਦਿਅਕ ਅਦਾਰੇ ਇਸ ਕਮੀ ਨੂੰ ਪੂਰਾ ਕਰਨ ਲਈ ਕੋਸ਼ਿਸ਼ਾਂ ਕਰ ਰਹੇ ਨੇ, ਪਰ ਰੋਜ਼ਾਨਾ ਦੀ ਇਹ ਘਾਟ ਕਾਰਨ ਬੱਚਿਆਂ ਦੀ ਪੜ੍ਹਾਈ ਤੇ ਡੂੰਘਾ ਅਸਰ ਪੈ ਰਿਹਾ ਹੈ।
ਇੱਕ ਨਵੇਂ ਸਰਵੇਖਣ ਦੇ ਅਨੁਸਾਰ ਇੱਕ ਚੌਥਾਈ ਤੋਂ ਵੱਧ ਸਕੂਲਾਂ ਦੇ ਵਿੱਚ ਹਰ ਰੋਜ਼ ਅਧਿਆਪਕਾਂ ਦੇ ਸਟਾਫ ਨੂੰ ਪੂਰਾ ਕਰਨ ਦੇ ਵਿੱਚ ਅਸਮਰੱਥ ਹੋਣ ਦੀ ਰਿਪੋਰਟ ਸਾਹਮਣੇ ਆਈ ਹੈ, ਜਦਕਿ ਲਗਭਗ ਅੱਧੇ ਸਕੂਲ ਸਹਾਇਕਾਂ ਦੀ ਰੋਜ਼ਾਨਾ ਘਾਟ ਦੇ ਨਾਲ ਨਜਿੱਠ ਰਹੇ ਨੇ। ਬੀਤੇ ਦਿਨੀਂ ਜਾਰੀ ਕੀਤੀ ਗਈ ਇੱਕ ਰਿਪੋਰਟ ਵਿੱਚ advocacy group People for Education ਨੇ ਇਹ ਪਾਇਆ ਹੈ ਕਿ ਚੌਵੀ ਪ੍ਰਤੀਸ਼ਤ ਐਲੀਮੈਂਟਰੀ ਸਕੂਲਾਂ ਅਤੇ ਪੈਂਤੀ ਪ੍ਰਤੀਸ਼ਤ ਸੈਕੰਡਰੀ ਸਕੂਲਾਂ ਵਿੱਚ ਰੋਜ਼ਾਨਾ ਅਧਿਆਪਕਾਂ ਦੀ ਘਾਟ ਦਾ ਸਾਹਮਣਾ ਕੀਤਾ ਜਾ ਰਿਹਾ ਹੈ। ਵਿੱਦਿਅਕ ਸਹਾਇਕਾਂ ਲਈ ਕਮੀਆਂ ਹੋਰ ਵੀ ਵੱਧ ਗਈਆਂ ਨੇ, ਜੋ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦੀ ਸਹਾਇਤਾ ਕਰਦੇ ਨੇ। ਲਗਭਗ ਅੱਧੇ ਐਲੀਮੈਂਟਰੀ ਅਤੇ ਸੈਕੰਡਰੀ ਸਕੂਲ ਰਿਪੋਰਟ ਕਰਦੇ ਨੇ ਕਿ ਉਹਨਾਂ ਕੋਲ ਹਰ ਰੋਜ਼ ਸਟਾਫ ਘੱਟ ਹੁੰਦਾ ਹੈ। ਰਿਪੋਰਟ ਦੇ ਨਤੀਜੇ ਇੱਕ ਸਾਲਾਨਾ ਸਰਵੇਖਣ ਦੇ ਇੱਕ ਹਜ਼ਾਰ ਤੀਹ ਜਵਾਬਾਂ ਤੇ ਆਧਾਰਿਤ ਨੇ। Ontario ਦੇ ਬਹੱਤਰ ਜਨਤਕ ਤੌਰ ਤੇ ਫੰਡ ਪ੍ਰਾਪਤ ਸਕੂਲ ਬੋਰਡਾਂ ਦੇ ਵਿੱਚੋਂ ਸੱਤਰ ਸਕੂਲ ਦੇ ਪ੍ਰਿੰਸੀਪਲਾਂ ਦੇ ਵੱਲੋਂ ਸਰਵੇਖਣ ਦੇ ਵਿੱਚ ਯੋਗਦਾਨ ਪਾਇਆ ਗਿਆ ਹੈ ਤੇ ਇਹ ਡਾਟਾ ਇਕੱਠਾ ਕਰਨ ਵਿੱਚ ਮਦਦ ਦਿੱਤੀ ਗਈ ਹੈ। ਇਹ ਸੂਬੇ ਦੇ ਜਨਤਕ ਤੌਰ ਤੇ ਫੰਡ ਪ੍ਰਾਪਤ ਸਕੂਲਾਂ ਦਾ ਇੱਕੀ ਪ੍ਰਤੀਸ਼ਤ ਹਿੱਸਾ ਦਰਸਾਉਂਦਾ ਹੈ। ਇਹਨਾਂ ਸਟਾਫ ਦੀ ਕਮੀ ਦੇ ਮੱਦੇਨਜ਼ਰ ਸਰਵੇਖਣ ਵਿੱਚ ਪਾਇਆ ਗਿਆ ਹੈ ਕਿ ਸੂਬੇ ਭਰ ਦੇ ਪ੍ਰਿੰਸੀਪਲ ਆਪਣਾ ਜ਼ਿਆਦਾ ਸਮਾਂ ਐਮਰਜੈਂਸੀ ਬਦਲੀਆਂ ਲੱਭਣ ਅਤੇ ਸਮਾਂ ਸਾਰਣੀ ਦੇ ਨਾਲ ਨਜਿੱਠਣ ਲਈ ਖਰਚ ਕਰ ਰਹੇ ਨੇ, ਜਿਸ ਨਾਲ ਹੋਰ ਪ੍ਰਸ਼ਾਸਕੀ ਅਤੇ ਵਿੱਦਿਅਕ ਡਿਊਟੀਆਂ ਨੂੰ ਨੁਕਸਾਨ ਪਹੁੰਚ ਰਿਹਾ ਹੈ। ਦੱਸਿਆ ਜਾਂਦਾ ਹੈ ਕਿ ਕਈ ਵਾਰ ਤਾਂ ਇਹ ਕਮੀ ਪੂਰੀ ਵੀ ਨਹੀਂ ਕੀਤੀ ਜਾ ਪਾਉਂਦੀ। ਸਰਵੇਖਣ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਅੱਧੇ ਤੋਂ ਵੱਧ ਸੈਕੰਡਰੀ ਸਕੂਲਾਂ ਦੇ ਪ੍ਰਿੰਸੀਪਲਾਂ ਅਤੇ ਲਗਭਗ ਦੋ ਤਿਹਾਈ ਐਲੀਮੈਂਟਰੀ ਸਕੂਲਾਂ ਦੇ ਪ੍ਰਿੰਸੀਪਲਾਂ ਨੇ ਮਾਪਿਆਂ ਨੂੰ ਆਪਣੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੂੰ ਉਸ ਦਿਨ ਲਈ ਘਰ ਰੱਖਣ ਵਾਸਤੇ ਕਿਹਾ ਹੈ, ਜਿਸ ਦਿਨ ਉਸ ਦੇ ਵਾਸਤੇ ਕੋਈ ਵੀ ਅਧਿਆਪਕ ਨਹੀਂ ਮਿਲ ਪਾਉਂਦਾ। ਪ੍ਰਿੰਸੀਪਲਾਂ ਨੇ ਦੱਸਿਆ ਹੈ ਕਿ ਇਹਨਾਂ ਵਿਦਿਆਰਥੀਆਂ ਲਈ ਸਹਾਇਤਾ ਦੀ ਘਾਟ ਕਈ ਵਾਰ ਸਕੂਲ ਵਿੱਚ ਵਿਵਹਾਰ ਸੰਬੰਧੀ ਸਮੱਸਿਆਵਾਂ ਪੈਦਾ ਕਰਨ ਦਾ ਕਾਰਨ ਬਣਦੀ ਹੈ।
ਇੱਕ ਈਮੇਲ ਵਿੱਚ Ontario ਦੇ ਸਿੱਖਿਆ ਮੰਤਰੀ ਸਟੀਫਨ ਲੈਚੇ ਦੀ ਇੱਕ ਬੁਲਾਰੇ ਨੇ ਕਿਹਾ ਕਿ ਪ੍ਰੋਵਿੰਸ ਵਧਦੀ ਆਬਾਦੀ ਅਤੇ ਸੇਵਾਮੁਕਤ ਹੋਣ ਵਾਲੇ ਅਧਿਆਪਕਾਂ ਦੀ ਵਧਦੀ ਗਿਣਤੀ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਅਸੀਂ ਇਹ ਯਕੀਨੀ ਬਣਾਉਣ ਲਈ ਥੋੜ੍ਹੇ ਅਤੇ ਲੰਬੇ ਸਮੇਂ ਦੇ ਸੁਧਾਰਾਂ ਨੂੰ ਅੱਗੇ ਵਧਾਉਣਾ ਜਾਰੀ ਰੱਖਾਂਗੇ ਕਿ ਪ੍ਰਮਾਣਿਤ ਸਿੱਖਿਅਕ ਵਿਦਿਆਰਥੀਆਂ ਦਾ ਸਮਰਥਨ ਕਰ ਰਹੇ ਨੇ, ਕਿਉਂਕਿ ਅਸੀਂ ਕਲਾਸਰੂਮ ਵਿੱਚ ਮੂਲ ਗੱਲਾਂ ਤੇ ਵਾਪਸ ਆਵਾਂਗੇ। ਦੱਸ ਦਈਏ ਕਿ ਅਧਿਆਪਕਾਂ ਦੀ ਘਾਟ ਇੱਕ ਅਜਿਹੀ ਸਮੱਸਿਆ ਹੈ ਜੋ ਵਰਤਮਾਨ ਵਿੱਚ ਪੂਰੇ ਦੇਸ਼ ਵਿੱਚ ਫੈਲੀ ਹੋਈ ਹੈ। ਕਿਊਬਿਕ ਨੇ ਮੌਜੂਦਾ ਸਕੂਲੀ ਸਾਲ ਦੀ ਸ਼ੁਰੂਆਤ ਪਚਾਸੀ ਸੌ ਤੋਂ ਵੱਧ ਅਧਿਆਪਕਾਂ ਦੀ ਘਾਟ ਨਾਲ ਕੀਤੀ। ਬ੍ਰਿਟਿਸ਼ ਕੋਲੰਬੀਆ ਵਿੱਚ ਸਾਲਾਨਾ ਯੂਨੀਅਨ ਸਰਵੇਖਣ ਦਾ ਜਵਾਬ ਦੇਣ ਵਾਲੇ ਅੱਸੀ ਪ੍ਰਤੀਸ਼ਤ ਅਧਿਆਪਕਾਂ ਨੇ ਕਿਹਾ ਹੈ ਕਿ ਉਹ ਸਟਾਫ ਦੀ ਘਾਟ ਕਾਰਨ ਪਿਛਲੇ ਸਾਲ ਵਿਦਿਆਰਥੀਆਂ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸਹਾਇਤਾ ਪ੍ਰਦਾਨ ਕਰਨ ਵਿੱਚ ਅਸਮਰੱਥ ਰਹੇ ਨੇ। ਪੀਪਲ ਫ਼ਾਰ ਐਜੂਕੇਸ਼ਨ ਰਿਪੋਰਟ ਨੇ ਸਟਾਫ ਦੀ ਕਮੀ ਦੇ ਮੱਦੇਨਜ਼ਰ Ontario ਲਈ ਤਿੰਨ ਸਿਫਾਰਸ਼ਾਂ ਕੀਤੀਆਂ ਨੇ। ਵਕਾਲਤ ਸਮੂਹ ਸੂਬੇ ਨੂੰ ਸਿੱਖਿਆ ਪ੍ਰਣਾਲੀ ਦੇ ਆਲੇ-ਦੁਆਲੇ ਦੇ ਨੁਮਾਇੰਦਿਆਂ ਦੀ ਬਣੀ ਇੱਕ ਟਾਸਕ ਫੋਰਸ ਬਣਾਉਣ ਦੀ ਸਿਫਾਰਿਸ਼ ਕਰਦਾ ਹੈ ਤਾਂ ਜੋ ਘਾਟਾਂ ਨੂੰ ਪੂਰਾ ਕੀਤਾ ਜਾ ਸਕੇ। ਇਹ ਪ੍ਰੋਵਿੰਸ ਨੂੰ ਵਿੱਦਿਅਕ ਸਹਾਇਕਾਂ ਤੇ ਪ੍ਰਿੰਸੀਪਲਾਂ ਦੀਆਂ ਭੂਮਿਕਾਵਾਂ ਦੀ ਮੁੜ ਜਾਂਚ ਕਰਨ ਅਤੇ ਇਹ ਨਿਰਧਾਰਿਤ ਕਰਨ ਦੀ ਵੀ ਸਿਫਾਰਿਸ਼ ਕਰਦਾ ਹੈ ਕਿ ਉਹਨਾਂ ਨੂੰ ਆਪਣੇ ਫਰਜ਼ਾਂ ਨੂੰ ਪੂਰਾ ਕਰਨ ਲਈ ਜਿਸ ਫੰਡ ਅਤੇ ਸਹਾਇਤਾ ਦੀ ਲੋੜ ਹੈ, ਉਹ ਉਸ ਦੀ ਮੰਗ ਕਰਨ।
ਅੱਜ ਦੇ Canada News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅੱਜ ਤੋਂ ਕਾਰਬਨ ਟੈਕਸ ਦੀ ਕੀਮਤ 'ਚ ਹੋਇਆ ਵਾਧਾ, ਅੱਸੀ ਡਾਲਰ ਪ੍ਰਤੀ ਟਨ ਹੋ ਗਈ ਕੀਮਤ। ਪ੍ਰੀਮੀਅਰ ਵੈਬ ਕੀਨਿਓ ਨੇ ਸਵੀਕਾਰੀ ਪ੍ਰਧਾਨ ਮੰਤਰੀ ਦੀ ਚੁਣੌਤੀ, ਕਾਰਬਨ ਟੈਕਸ ਕੀਮਤ ਦੇ ਵਾਧੇ ਦਾ ਦੇਣਗੇ ਵਿਕਲਪ। ਪੰਜਾਬੀ ਕਲਮਾਂ ਦਾ ਕਾਫਲਾ ਟੋਰਾਂਟੋ ਦੀ ਹੋਈ ਮੀਟਿੰਗ, ਗਜ਼ਲ ਸੰਗ੍ਰਹਿ ਸੰਵੇਦਨਾ ਕੀਤਾ ਰਿਲੀਜ਼। ਅੱਠ ਅਪ੍ਰੈਲ ਨੂੰ ਲੱਗੇਗਾ ਸੂਰਜ ਗ੍ਰਹਿਣ, ਕਈ ਸਕੂਲਾਂ 'ਚ ਛੁੱਟੀ ਦਾ ਕੀਤਾ ਗਿਆ ਐਲਾਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।